ਸਟਾਰਟ ਕਰ ਲਓ ਜੀ।
ਹੁੰਦੀ ਨਹੀਂ ਜੀ।
ਸਟਾਰਟ ਨਹੀਂ ਹੋ ਰਹੀ?
ਨਾ ਜੀ।
ਕਿਉਂ?
ਬਹੁਤ ਸਾਲ ਤਾਂ ਹੋ ਗਿਆ ਬੰਦ ਹੋਈ ਵਾਂਗੂ।
ਸਟਾਰਟ ਨਹੀਂ ਹੋ ਰਹੀ?
ਨਾ ਜੀ।
ਬੈਟਰੀ ਖਰਾਬ ਹੋ ਗਈ?
ਬੈਟਰੀ ਖਰਾਬ ਹੈ। ਮੀਟਰ ਵੀ ਨਹੀਂ ਸ਼ੋ ਹੋ ਰਹੇ, ਮੀਟਰ ਦੀ ਤਾਂ ਲਾਈਟ ਜਗੇ।
ਹੈ ਨਵੀਂ ਬਿਲਕੁਲ?
ਹਾਂਜੀ, ਹੈ ਨਵੀਂ।
ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਵੀ ਪੰਜਾਬ ਦੇ ਵਿੱਚ ਭਰਤੀ ਬੜੀ ਕੀਤੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਅ, ਪ੍ਰਚਾਰ ਬੜਾ ਹੋ ਰਿਹਾ ਸਰਕਾਰ ਦਾ। ਪਰ ਤਸਵੀਰਾਂ ਤੁਹਾਨੂੰ ਸਿਵਲ ਹਸਪਤਾਲ ਨਾਭਾ ਦੀਆਂ ਦਿਖਾਉਣ ਜਾ ਰਹੇ ਹਾਂ, ਜਿੱਥੇ ਭਰਤੀ ਦੀ ਸਰਕਾਰ ਦੀ ਜਿਹੜੀ ਇਹ ਭਰਤੀ ਮੁਹਿੰਮ ਦਾ ਜਿਹੜਾ ਪ੍ਰਚਾਰ ਹੈ, ਉਹਦੀ ਗਰਾਊਂਡ ਜ਼ੀਰੋ ਤੋਂ ਇੱਕ ਰਿਪੋਰਟ ਪੇਸ਼ ਕਰਨ ਜਾ ਰਹੇ ਹਾਂ। ਅ, ਤਸਵੀਰ ਪਹਿਲਾਂ ਤੁਸੀਂ ਤਸਵੀਰ ਦੇਖੋ ਐਂਬੂਲੈਂਸ ਦੀ। ਇਹ ਐਂਬੂਲੈਂਸ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸਿਵਲ ਹਸਪਤਾਲ ਨਾਭਾ ਦੇ ਵਿੱਚ ਐਮਪੀ ਕੋਟੇ ਦੇ ਵਿੱਚੋਂ ਆਈ ਸੀ ਤੇ ਜਦੋਂ ਅ, ਜਦੋਂ ਇਹ ਐਂਬੂਲੈਂਸ ਆਈ ਸੀ, ਉਸ ਸਮੇਂ ਕਰੋਨਾ ਦਾ ਪਰ- ਜਿਹੜਾ ਕਹਿਰ ਚੱਲ ਰਿਹਾ ਸੀ ਤੇ ਤਕਰੀਬਨ ਕੁਝ ਸਮੇਂ ਲਈ ਇੱਕ ਟੈਂਪਰੇਰੀ ਡਰਾਈਵਰ ਜਿਹੜਾ ਰੱਖਿਆ ਗਿਆ ਸੀ ਕਰੋਨਾ ਦੇ ਵਿੱਚ। ਉਸ ਡਰਾਈਵਰ ਵੱਲੋਂ ਇਹ ਥੋੜਾ ਚਿਰ ਐਂਬੂਲੈਂਸ ਚਲਾਈ ਤੇ ਜਿਸ ਤੋਂ ਬਾਅਦ ਇਹ ਐਂਬੂਲੈਂਸ ਲਗਾਤਾਰ ਕਈ ਸਾਲ ਤੋਂ ਇਸੇ ਤਰ੍ਹਾਂ ਖੜੀ ਹੈ ਤੇ ਤ- ਤਕਰੀਬਨ ਇਸ ਦੇ ਸਾਰਾ ਕੁਝ ਹੀ ਖਰਾਬ ਹੁੰਦਾ ਜਾ ਰਿਹਾ। ਬਾਈ ਲੱਖ ਰੁਪਏ ਦੇ ਕਰੀਬ ਇਸ ਦੀ ਲਾਗਤ ਸੀ ਜੋ ਐਮਪੀ ਕੋਟੇ ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਇਹ ਐਂਬੂਲੈਂਸ ਇਸ ਤਰ੍ਹਾਂ ਹੀ ਖੜੀ ਹੈ। ਤੇ ਇਸ ਤੋਂ ਬਾਅਦ ਇੱਕ ਹੋਰ ਤਸਵੀਰ ਦਿਖਾਣਾ, ਇਸ ਦੇ ਬਿਲਕੁਲ ਨਾਲ ਦੇਖੋ ਤੁਸੀਂ, ਮੋਰਚਰੀ ਦੇ ਮੋਰਚਰੀ ਵੈਨ ਇਸ ਨੂੰ ਕਿਹਾ ਜਾਂਦਾ। ਮੋਰਚਰੀ ਵੈਨ ਦੇ ਹਲੇ ਤੱਕ ਨੰਬਰ ਪਲੇਟ ਨਹੀਂ ਲੱਗੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨੰਬਰ ਪਲੇਟ ਨਹੀਂ ਲੱਗੀ। ਜੋ ਕਿਹਾ ਜਾ ਰਿਹਾ, ਜਦੋਂ ਇਹ ਮੋਰਚਰੀ ਵੈਨ ਇੱਥੇ ਆਈ ਸੀ, ਉਸ ਤੋਂ ਬਾਅਦ ਅੱਜ ਤੱਕ ਦੋ ਹਜ਼ਾਰ ਬਾਈ ਤੋਂ ਬਾਅਦ ਇਸ ਨੂੰ ਸਟਾਰਟ ਨਹੀਂ ਕੀਤਾ ਗਿਆ। ਇਸ ਦਾ ਸਿੱਧਾ ਭਾਵ ਨਾ ਤਾਂ ਇਹ ਹੁਣ ਮੁੜ ਕੇ ਲੱਗਦਾ ਸਟਾਰਟ ਹੋਏਗੀ, ਕਿਉਂਕਿ ਇਹਦੀ ਬੈਟਰੀ ਵੀ ਖਤਮ ਹੋ ਚੁੱਕੀ ਹੋਏਗੀ, ਇਹਦੇ ਜੰਦੇ ਖਰਾਬ ਹੋ ਗਏ, ਇਹਦੇ ਟਾਇਰ ਖਰਾਬ ਹੋ ਰਹੇ ਨੇ। ਸਰਕਾਰ ਜਿਹੜਾ ਦਾਅਵਾ ਕਰ ਰਹੀ ਆ ਵੀ ਅਸੀਂ ਭਰਤੀ ਕਰ ਰਹੇ ਹਾਂ, ਇਹ ਭਰਤੀ ਦੀ ਹਵਾ ਜਿਹੜੀ ਆ ਇਹ ਰਿਪੋਰਟ ਦੱਸ ਸਕਦੀ ਹੈ, ਕਿਉਂਕਿ ਦੋਨੇ ਜਿਹੜੀਆਂ ਮੇਰੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਮੋਰਚਰੀ ਵੈਨ, ਇੱਕ ਪਾਸੇ ਐਂਬੂਲੈਂਸ, ਪਿਛਲੇ ਕਈ ਸਾਲ ਤੋਂ ਡਰਾਈਵਰ ਦੀ ਉਡੀਕ ਕਰ ਰਹੀਆਂ ਨੇ। ਸਿਵਲ ਹਸਪਤਾਲ ਨਾਭਾ ਦੀ ਜਿਸ ਐਂਬੂਲੈਂਸ ਦੇ ਵਿੱਚ ਮੈਂ ਬੈਠਾ, ਉਹ ਇੰਤਜ਼ਾਰ ਕਰ ਰਿਹਾ ਵੀ ਕੋਈ ਡਰਾਈਵਰ ਆਵੇ। ਅ, ਦੋ ਹਜ਼ਾਰ ਬਾਈ ਦੇ ਜਿਹੜੇ ਪਿਛਲੀ ਸਰਕਾਰ ਦੇ ਦੌਰਾਨ ਐਮਪੀ ਕੋਟੇ ਦੇ ਵਿੱਚੋਂ ਖਰੀਦੀ ਗਈ, ਤਕਰੀਬਨ ਬਾਈ ਤੇਈ ਲੱਖ ਰੁਪਈਆ ਇਸ ਐਂਬੂਲੈਂਸ ਤੇ ਲੱਗਿਆ ਤੇ ਹੁਣ ਤੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵੀਂ ਹੈ, ਹਾਲੇ ਤੱਕ ਇਹਨੂੰ ਯੂਜ਼ ਨਹੀਂ ਕੀਤਾ। ਇੱਕ ਵੀ ਮਰੀਜ਼ ਇਸ ਅ, ਐਂਬੂਲੈਂਸ ਦੇ ਵਿੱਚ ਨਹੀਂ ਚੜ ਸਕਿਆ ਕਿਉਂਕਿ ਡਰਾਈਵਰ ਨਹੀਂ ਸੀ। ਅ, ਇੱਧਰ ਤਸਵੀਰਾਂ ਦੇਖ ਸਕਦੇ ਹੋ, ਕਵਰ ਹਾਲੇ ਤੱਕ ਕਵਰ ਨਹੀਂ ਉਤਰੇ। ਹਰੇਕ ਚੀਜ਼ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਇਸ ਨੂੰ ਖਰੀਦਿਆ ਗਿਆ ਸੀ, ਉਸ ਤੋਂ ਬਾਅਦ ਇਸ ਤਰ੍ਹਾਂ ਹੀ ਐਜ਼ it is ਬਿਲਕੁਲ ਨਵੀਂ ਐਂਬੂਲੈਂਸ ਅ, ਇੱਥੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈ। ਸਟਾਰਟ ਕਰ ਲਓ ਜੀ।
ਹੁੰਦੀ ਨਹੀਂ ਜੀ।
ਸਟਾਰਟ ਨਹੀਂ ਹੋ ਰਹੀ?
ਨਾ ਜੀ।
ਕਿਉਂ?
ਬਹੁਤ ਸਾਲ ਤਾਂ ਹੋ ਗਿਆ ਬੰਦ ਹੋਈ ਵਾਂਗੂ।
ਸਟਾਰਟ ਨਹੀਂ ਹੋ ਰਹੀ ਹੁਣ?
ਨਾ ਜੀ।
ਬੈਟਰੀ ਖਰਾਬ ਹੋ ਗਈ ਹੋਊਗੀ?
ਬੈਟਰੀ ਖਰਾਬ ਹੈ ਜੀ।
ਬਿਲਕੁਲ ਵੀ ਕੁਛ ਮੂਵਮੈਂਟ?
ਨਾ ਜੀ, ਜ਼ੀਰੋ ਆ। ਦੇਖੋ ਤੁਸੀਂ, ਮੀਟਰ ਵੀ ਨਹੀਂ ਸ਼ੋ ਹੋ ਰਹੇ, ਮੀਟਰ ਦੀ ਤਾਂ ਲਾਈਟ ਜਗੇ।
ਹੈ ਨਵੀਂ ਬਿਲਕੁਲ?
ਹਾਂਜੀ, ਹੈ ਨਵੀਂ।
ਜਿਹੜੀ ਸਰਕਾਰੀ ਖੜੀ ਹੈ, ਇਹਦੇ ਡਰਾਈਵਰ ਨਹੀਂ ਹੈ, ਕੀ ਲੱਗਦਾ ਵੀ ਡਰਾਈਵਰ ਹੋਣਾ ਚਾਹੀਦਾ ਤੇ ਸਰਕਾਰੀ ਫਿਰ ਫ੍ਰੀ ਚਲੀ ਜਾਂਦੀ?
ਹੋਣਾ ਚਾਹੀਦਾ ਸੀਗਾ ਜੀ।
ਹੂੰ ਵੀ ਸਰਕਾਰ ਤਾਂ ਕਹਿੰਦੀ ਭਰਤੀ ਬਹੁਤ ਕਰ ਰਹੀ ਹੈ ਜੀ।
ਹਾਂਜੀ। ਸਰਕਾਰ ਕਿਹੜੀ ਭਰਤੀ ਕਰ ਰਹੀ ਹੈ ਜਾਂ ਲੁੱਟ ਖੋਹਾਂ ਵਾਲਾ ਆ ਕੇਸ ਜੀ ਸਾਰਾ।
ਹਾਂ,
ਮਾਰ ਕੇ ਮੋਟਰਸਾਈਕਲ ਸਾਰਾ ਸਮਾਨ ਲੁੱਟ ਕੇ ਲੈ ਗਏ ਮਾਤਾ ਤੋਂ ਜੀ।
ਲੁੱਟ ਕੇ ਲੈ ਗਏ। ਐਂਬੂਲੈਂਸ ਉਰੇ ਫਿਰ ਮਿਲੀ ਨਹੀਂ ਤੁਹਾਨੂੰ ਸਰਕਾਰ, ਇਹ ਫਿਰ ਪ੍ਰਾਈਵੇਟ ਕਰਨੀ ਪਈ ਮਜਬੂਰੀ 'ਚ, ਪੈਸੇ ਦੇਣੇ ਪੈਂਦੇ ਹੋਣਗੇ।
ਐਂਬੂਲੈਂਸ ਕੋਈ ਨਹੀਂ ਹੈਗੀ ਜੀ ਉਰੇ। ਹਾਂਜੀ ਹਾਂਜੀ। ਪੈਸੇ ਤਾਂ ਦੇਣੇ ਪੈਣਗੇ ਜੀ ਇਹਨਾਂ ਨੂੰ।
ਕੀ ਲੱਗਦਾ ਵੀ ਜੇ ਐਂਬੂਲੈਂਸਾਂ ਖੜੀਆਂ ਨੇ, ਭਰਤੀ ਵੀ ਹੋਣੀ ਚਾਹੀਦੀ ਹੈ?
ਭਰਤੀ ਤਾਂ ਹੋਣੀ ਚਾਹੀਦੀ ਹੈ ਜੀ। ਵੈਸੇ ਤਾਂ ਗੌਰਮੈਂਟ ਨੇ ਇਹ ਕਰਨਾ ਚਾਹੀਦਾ, ਹਾਲੇ ਤੱਕ ਤਾਂ ਕੋਈ ਪੁਲਿਸ ਵਾਲਾ ਨਹੀਂ ਆਇਆ ਜੀ ਇਹਨਾਂ ਦਾ ਕੋਈ ਕੋਤਵਾਲੀ ਚੋਂ।
ਇਹ ਰੈਫਰ ਕਰਤੀ?
ਰੈਫਰ ਨਹੀਂ ਕੀਤੇ ਜੀ, ਇਹ ਤਾਂ ਵੈਸੇ ਸੀਟੀ ਸਕੈਨ ਕਰਾਉਣ 'ਚ ਕਰਿਆ ਜੀ।
ਸੀਟੀ ਸਕੈਨ।
ਅਸੀਂ ਕੋਵਿਡ ਦੇ ਵਿੱਚ ਡਿਊਟੀ ਕੀਤੀ ਹੈ ਜੀ, ਪੂਰੇ ਕੋਵਿਡ ਦੇ ਵਿੱਚ ਜੀ, ਅਤੇ ਅਸੀਂ ਆਪਦੀ ਜਾਨ ਵੀ ਖਤਰੇ ਦੇ ਵਿੱਚ ਪਾ ਕੇ, ਅਸੀਂ ਆਪਦੀਆਂ ਫੈਮਲੀਆਂ ਦੇ ਵੀ ਨਾਲ ਵੀ ਅਲੱਗ ਰਹਿ ਕੇ ਜੀ ਅਸੀਂ ਡਿਊਟੀਆਂ ਕਰਦੇ ਰਹੇ ਹਾਂ ਜੀ। ਬਲਕਿ ਸਾਨੂੰ ਡਿਊਟੀ ਕਰਵਾ ਕੇ ਜਦੋਂ ਕੋਵਿਡ ਖਤਮ ਹੋਇਆ ਜੀ, ਤਾਂ ਸਾਨੂੰ ਇੱਥੋਂ ਰਿਜ਼ਾਇਨ ਕਰਵਾ ਦਿੱਤਾ ਗਿਆ ਸੀ ਜੀ, ਸਾਨੂੰ ਇੱਥੋਂ ਕੱਢ ਦਿੱਤਾ ਗਿਆ ਸੀ ਜੀ।
ਇਹ ਜਿਹੜੀ ਐਂਬੂਲੈਂਸਾਂ ਖੜੀਆਂ ਨੇ, ਕਦੋਂ ਦੀ ਖੜੀਆਂ ਨੇ? ਕੀ ਤੁਸੀਂ ਲੈ ਕੇ ਆਏ ਸੀ?
ਜਿਹੜੀ ਇਹ ਗੱਡੀ ਖੜ੍ਹੀ ਹੈ ਜੀ, ਇਹ ਮੈਂ ਲੈ ਕੇ ਆਇਆ ਸੀ ਜੀ ਮਾਤਾ ਕੌਸ਼ੱਲਿਆ ਦੇ ਵਿੱਚ ਸਿਵਲ ਸਰਜਨ ਸਾਹਿਬ ਤੋਂ, ਅਤੇ ਇਸ ਤੋਂ ਪਹਿਲਾਂ ਉਰੇ ਬਿਆਲੀ ਸੱਠ ਸੀ, ਉਹ 'ਤੇ ਵੀ ਮੈਨੇ ਡਿਊਟੀ ਕੀਤੀ ਹੈ, ਵਿਦ ਰਿਕਾਰਡ ਵੀ ਹੈ ਮੇਰਾ ਜੀ ਇਸ 'ਤੇ।
ਨਵੀਂ
ਅਤੇ ਸਾਨੂੰ ਕੋਈ ਇੱਥੇ ਮਤਲਬ ਕਿ ਕੋਈ ਬੈਨੀਫਿਟ ਨਹੀਂ ਮਿਲਿਆ ਜੀ। ਇਸ ਤੋਂ ਬਾਅਦ ਡਿਊਟੀ ਕਰਵਾ ਕੇ ਜਦੋਂ ਸਾਨੂੰ ਕੱਢਿਆ ਜੀ, ਇਹ ਗੱਡੀਆਂ ਉਦੋਂ ਦੀਆਂ ਐਂ ਖੜ੍ਹੀਆਂ ਨੇ ਜੀ। ਜਿਹੜੇ ਗਰੀਬ ਪਰਿਵਾਰ ਆਉਂਦੇ ਨੇ ਜੀ ਇੱਥੇ ਹੋਸਪਿਟਲ ਦੇ ਵਿੱਚ, ਨਹੀਂ ਪੇ ਕਰ ਸਕਦੇ ਜੀ ਗੱਡੀਆਂ ਨੂੰ, ਅਤੇ ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ ਜੀ। ਅਤੇ ਜੇ ਪ੍ਰਾਈਵੇਟ ਗੱਡੀਆਂ ਲੈ ਰਹੇ ਨੇ ਜੀ।
ਪ੍ਰਾਈਵੇਟ ਲੈ ਰਹੇ ਨੇ ਉਹ।
ਜੇ ਸਰਕਾਰੀ ਇਹ ਗੱਡੀ ਚੱਲਦੀ ਹੋਵੇ, ਬਹੁਤ ਗਰੀਬ ਪਰਿਵਾਰਾਂ ਦਾ ਭਲਾ ਹੋਵੇ ਜੀ।
ਇਹਦੀ ਹਾਲਤ ਬੜੀ ਖਸਤਾ ਹੋ ਗਈ, ਮੁੜ ਕੇ ਇਹ ਗੱਡੀ ਨਹੀਂ ਹਿੱਲੀ ਉਸ ਦਿਨ ਤੋਂ ਬਾਅਦ।
ਇਹ ਬਿਲਕੁਲ ਨਵੀਂ ਆਈ ਸੀ ਬਿਲਕੁਲ ਜੀ, ਇਹਦੇ ਨੰਬਰ ਵੀ ਮੈਂ ਲਵਾ ਕੇ ਲੈ ਕੇ ਆਇਆ ਸੀ ਜੀ, ਅਤੇ ਇਹ ਉਦੋਂ ਉਦੋਂ ਚੱਲੀ ਸੀ ਬਸ, ਇਸ ਤੋਂ ਬਾਅਦ ਨਹੀਂ ਚੱਲੀ ਜੀ।
ਇੱਕ ਤਾਂ ਨੰਬਰ ਵੀ ਨਹੀਂ ਹੈ ਨਾ,
ਉਹ ਉਹ ਤਾਂ ਮੋਰਚਰੀ ਵੈਨ ਆਈ ਸੀ ਜੀ, ਉਹ ਇੱਦਾਂ ਹੀ ਖੜ੍ਹੀ ਹੈ ਜੀ, ਉਹ ਤਾਂ ਬਿਲਕੁਲ ਵੀ ਨਹੀਂ ਚੱਲੀ ਜੀ।
ਉਹ
ਉਹ ਤਾਂ ਜਿਵੇਂ ਆ ਕੇ ਖੜ੍ਹੀ ਐਂ ਖੜ੍ਹੀ ਹੈ ਜੀ, ਉਹ ਤਾਂ ਕੁਛ ਵੀ ਨਹੀਂ ਲੱਗਿਆ, ਤੁਹਾਡੇ ਸਾਹਮਣੇ ਬਿਲਕੁਲ ਜੀ।
ਨੰਬਰ ਵੀ ਨਹੀਂ ਲੱਗਿਆ। ਸਰਕਾਰ ਤਾਂ ਕਹਿੰਦੀ ਭਰਤੀ ਬਹੁਤ ਕਰ ਰਹੀ ਆ।
ਕੋਈ ਭਰਤੀ ਨਹੀਂ ਸਰ, ਜਿਹੜੇ ਭਰਤੀ ਕੀਤੇ ਹੋਏ ਸੀ ਉਹ ਕੱਢ ਦਿੱਤੇ ਜੀ।
ਤਿੰਨ ਸਾਲ ਤੋਂ ਐਂਬੂਲੈਂਸਾਂ ਸਰਕਾਰੀ ਹਸਪਤਾਲ ਦੇ ਵਿੱਚ ਖੜੀਆਂ ਨੇ, ਬਿਲਕੁਲ ਨਵੀਆਂ, ਡਰਾਈਵਰ ਹੈ ਨਹੀਂ, ਇਹ ਤਾਂ ਖਰਾਬ ਹੋ ਗਈਆਂ ਖੜੀ ਖੜੀਆਂ।
ਹਾਂਜੀ, ਇਹ ਤਾਂ ਜੀ ਬਹੁਤ ਜ਼ਰੂਰੀ ਹੈਗਾ ਨਾ ਇਹ। ਜਦੋਂ ਇਹ ਕਾਂਗਰਸ ਦੀ ਸਰਕਾਰ ਦੀ ਸਾਰੀਆਂ ਚੱਲਦੀਆਂ ਨੇ ਬਸ ਇਹ ਗੱਡੀਆਂ, ਇਹ ਹੁਣ ਬਿਲਕੁਲ ਖੜੀਆਂ ਖਰਾਬ ਹੋ ਜਾਣਗੀਆਂ। ਇਹ ਕੋਈ ਡਰਾਈਵਰ ਰੱਖਣੇ ਚਾਹੀਦੇ ਨੇ ਇਹਨਾਂ ਨੂੰ।
ਇਹ ਸਰਕਾਰ ਤਾਂ ਕਹਿੰਦੀ ਭਰਤੀ ਬਹੁਤ ਕਰ ਰਹੀ ਆ।
ਭਰਤੀ ਕਹਿਣ 'ਚ ਆ ਜੀ ਭਰਤੀ, ਜਿਹੜੇ ਬੰਦੇ ਰੱਖੇ ਹੋਏ ਤੇ ਉਹ ਉਹਨਾਂ ਨੂੰ ਵੀ ਹਟਾ ਰਹੇ ਸੀਗੇ, ਉਹਨਾਂ ਨੂੰ ਵੀ ਹਟਾ ਰਹੇ ਸੀ ਬੰਦੇ ਜਿਹੜੇ ਉਰੇ ਰੱਖੇ ਹੋਏ ਸੀ।
ਕਲੋਜ਼ ਰੱਖ, ਕਲੋਜ਼ ਕਲੋਜ਼ ਰੱਖ। ਹੂੰ
ਆਰ ਅਸੀਂ ਹਾਈ ਕੋਰਟ 'ਚ ਰਿਟ ਪਾਈ ਆ ਤਾਂ ਹਾਈ ਕੋਰਟ ਦੇ ਜੱਜ ਨੇ ਕਿਹਾ ਵੀ ਵੈਕੰਸੀਆਂ ਦੱਸੋ ਕਿੰਨੀਆਂ ਖਾਲੀ ਨੇ।
ਹੂੰ
ਤਿੰਨ ਅਪ੍ਰੈਲ ਨੂੰ ਇਹਨਾਂ ਨੂੰ ਚਾਰ ਮਹੀਨੇ ਦਾ ਸਮਾਂ ਦਿੱਤਾ ਸੀਗਾ, ਹੁਣ ਦੱਸਣਗੇ ਕਿੰਨੀਆਂ ਵੈਕੰਸੀਆਂ ਖਾਲੀ ਨੇ, ਕਿਹੜੀਆਂ ਕਿਹੜੀਆਂ ਖਾਲੀ ਨੇ।
ਨਹੀਂ, ਹਸਪਤਾਲ ਤਾਂ ਕਹਿੰਦੇ ਵਧੀਆ ਕਰ ਰਹੇ ਨੇ, ਲੇਕਿਨ ਐਂਬੂਲੈਂਸ ਲੋਕਾਂ ਨੂੰ ਪ੍ਰਾਈਵੇਟ ਕਰਨੀ ਪੈ ਰਹੀ ਹੈ ਜੀ।
ਇਹ ਬੜਾ ਔਖਾ ਜੀ, ਫਿਰ ਗਰੀਬ ਬੰਦੇ ਕਿੱਧਰ ਜਾਵੇ ਅਗਲਾ, ਮਰੀਜ਼ ਤਕਲੀਫ 'ਚ ਹੁੰਦਾ, ਫਿਰ ਪ੍ਰਾਈਵੇਟ ਕਰਨੀ ਪੈਂਦੀ ਅਗਲੇ ਨੂੰ ਮਜਬੂਰੀ ਕਰਕੇ।
ਹਲ ਤਾਂ ਇਹ ਸਹੂਲਤਾਂ ਵਾਸਤੇ ਦੀ, ਸਹੂਲਤ ਵਾਸਤੇ, ਸਰਕਾਰੀ ਸਹੂਲਤ ਵਾਸਤੇ ਦੀ ਇੱਕ ਸੌ ਅੱਠ ਨੰਬਰ ਗੱਡੀ ਅੱਗੇ ਬੁਲਾਉਂਦੇ ਤੇ ਭੱਜ ਕੇ ਜਾਂਦੀ ਵੀ ਦੀ ਗੱਡੀ ਜਦੋਂ ਫੋਨ ਕਰਦੀ ਸੀ। ਹੁਣ ਪ੍ਰਾਈਵੇਟ ਗੱਡੀ ਕਰਾਉਣੀ ਪੈਂਦੀ ਆ, ਗੱਡੀ ਖੜੀ ਆ, ਖੜੀ ਖੜੀ ਨੂੰ ਕੀ ਕਰਾਂਗੇ ਜੀ ਆਪਾਂ?
ਐਮਰਜੈਂਸੀ ਵਾਸਤੇ ਇੱਕ ਸੌ ਅੱਠ, ਜੇ ਨਾਰਮਲ ਜਿਵੇਂ ਹੁਣ ਕਰਾਈ ਹੈ ਤਾਂ ਇਹਨਾਂ ਨੂੰ ਕਰਾਣੀ ਪਊ ਪ੍ਰਾਈਵੇਟ।
ਕਰਾਉਣੀ ਹੱਕ ਕਰੇ ਕਰੀਏ। ਦੇਖੋ ਹੁਣ ਕਰਕੇ ਲੈ ਕੇ ਤੁਹਾਡੇ ਸਾਹਮਣੇ ਆਪਾਂ ਖੜੇ ਦੇਖ ਰਹੇ ਸੀ, ਬਜ਼ੁਰਗ ਵਿਚਾਰੀ ਮਾਈ ਆ, ਗਰੀਬ ਬੰਦੇ ਨੇ ਇਹ ਕਰਾ ਕੇ ਲੈ ਗਏ ਨੇ ਹੁਣ।
ਸਰਕਾਰ ਕਹਿੰਦੀ ਹੈ ਭਰਤੀ ਬਹੁਤ ਕਰ ਰਹੀ ਹੈ, ਕੀ ਲੱਗਦਾ ਵੀ ਭਰਤੀ ਕਰ ਰਹੀ ਹੈ ਜੀ ਕੋਈ?
ਸਰਕਾਰ ਨੇ ਸਰ, ਅਸੀਂ ਇੱਥੇ ਸਾਨੇ ਅੱਠ ਨੌ ਸਾਲ ਜੋਬ ਕੀਤੀ ਹੈ ਮੈਂ ਠੇਕੇਦਾਰੀ ਸਿਸਟਮ 'ਚ। ਕੋਵਿਡ ਦੇ ਵਿੱਚ ਮੈंने ਬਹੁਤ ਜ਼ਿਆਦਾ ਡਿਊਟੀ ਕਰੀ ਆ, ਵਾਰਡ ਅਟੈਂਡਰ ਰਿਹਾ ਜੀ ਮੈਂ ਇੱਥੇ। ਸਾਰੀ ਆਕਸੀਜਨ ਦੀ ਸਪਲਾਈ ਮੈਂ ਲੈ ਕੇ ਆਉਂਦਾ ਰਿਹਾ, ਸਾਰੀ ਮੈਡੀਸਨ ਮੈਂ ਲੈ ਕੇ ਆਉਂਦਾ ਰਿਹਾ। ਜਦੋਂ ਕੋਵਿਡ ਖਤਮ ਹੋਇਆ ਜੀ, ਸਰਕਾਰ ਨਵੀਂ ਭਗਵੰਤ ਮਾਨ ਸਰ ਦੀ ਆਈ ਹੈ, ਜਦੋਂ ਸਾਨੂੰ ਇੱਥੋਂ ਹਟਾ ਦਿੱਤਾ ਗਿਆ ਜੀ। ਅਤੇ ਉਸ ਤੋਂ ਬਾਅਦ ਕੋਈ ਇਹਨਾਂ ਨੇ ਕੋਈ ਭਰਤੀ ਨਹੀਂ ਕਰੀ, ਕੁਛ ਨਹੀਂ ਜੀ। ਅਸੀਂ ਤਾਂ ਪਹਿਲਾਂ ਦੇ ਜੋਬ ਕਰਦੇ ਸੀ। ਜਾਂ ਤਾਂ ਹੁੰਦਾ ਵੀ ਸਾਨੂੰ ਕੋਵਿਡ ਦੇ ਵਿੱਚ ਰੱਖਿਆ ਜੀ, ਕਹਿ ਕੇ ਰੱਖਿਆ ਹੁੰਦਾ ਵੀ ਤੁਸੀਂ ਕੋਵਿਡ ਦੇ ਵਿੱਚ ਹੀ ਕੰਮ ਕਰਨਾ, ਉਸ ਤੋਂ ਬਾਅਦ ਤੁਹਾਨੂੰ ਹਟਾ ਦਿੱਤਾ ਜਾਊਗਾ। ਸਰ, ਇੱਦਾਂ ਦਾ ਕੋਈ ਸਾਡੇ ਨਾਲ ਕੋਈ ਕੰਟਰੈਕਟ ਨਹੀਂ ਸੀ, ਕੁਛ ਨਹੀਂ ਸੀ। ਠੇਕੇਦਾਰੀ ਸਿਸਟਮ 'ਚ ਸੀਗੇ, ਡੇਲੀ ਬੇਸ 'ਤੇ ਸੀਗੇ ਸਰ। ਇਹਨਾਂ ਨੇ ਸਾਨੂੰ ਹਟਾਤਾ ਜੀ, ਉਸ ਤੋਂ ਬਾਅਦ ਕੋਈ।
ਇਹ ਐਂਬੂਲੈਂਸਾਂ ਖੜੀਆਂ ਨੇ, ਫਿਰ ਸ- ਕਿ- ਕਿਹੋ ਜਿਹਾ ਪ੍ਰਬੰਧ ਚੱਲ ਰਿਹਾ ਹਸਪਤਾਲ ਦਾ? ਬੜੀ
ਸਰ, ਪ੍ਰਬੰਧ ਦਾ ਤਾਂ ਹੁਣ ਕੀ ਕਹਿ ਸਕਦੇ ਹਾਂ, ਜਦੋਂ ਸਾਨੂੰ ਨਹੀਂ ਜੋਬ ਮਿਲੀ ਜੀ, ਹੈ ਨਾ, ਸਾਨੂੰ ਹਟਾਤਾ, ਪ੍ਰਬੰਧ ਦਾ ਕੀ ਕਹਿ ਸਕਦੇ ਹਾਂ ਜੀ।
ਨਹੀਂ, ਭਰਤੀ ਦੀ ਕ- ਕਮੀ ਤਾਂ ਮਹਿਸੂਸ ਹੋ ਰਹੀ ਹੈ ਸਟਾਫ ਦੀ।
ਹਾਂਜੀ, ਬਿਲਕੁਲ ਜੀ, ਸਟਾਫ ਘੱਟ ਹੈ ਜੀ।
ਹੂੰ
ਜਿਹੜੇ ਨਵੇਂ ਇਹਨਾਂ ਨੇ ਵਾਰਡ ਅਟੈਂਡਰ ਦੀ ਭਰਤੀ ਕਰੀ ਆ, ਉਹ ਸਾਰੇ ਪੜ੍ਹੇ ਲਿਖੇ ਸੀ ਜੀ, ਉਹ ਸਾਰੇ ਰਿਜ਼ਾਈਨ ਦੇ ਕੇ ਜਾ ਰਹੇ ਨੇ ਜੀ। ਕੋਈ ਟੀਚਰ ਲੱਗ ਗਿਆ ਜੀ, ਕੋਈ ਪਟਵਾਰੀ ਲੱਗ ਗਿਆ।
ਇਹ ਐਂਬੂਲੈਂਸਾਂ ਕਦੋਂ ਦੀ ਖੜੀਆਂ ਨੇ?
ਸਰ, ਇਹ ਕੋਵਿਡ ਤੋਂ ਬਾਅਦ ਚੱਲੀ ਹੋਣੀ ਜੀ, ਇਹ ਜੱਦੀਆਂ ਹੀ ਖੜੀਆਂ ਨੇ ਸਰ।
ਹੂੰ ਨਵੀਆਂ ਇਹਨਾਂ ਜੰਦੇ ਵੀ ਨਹੀਂ ਖੋਲ ਰਹੇ ਹੁੰਦਾ, ਜਰ ਲੱਗ ਗਈ ਕਹਿੰਦੇ।
ਹਾਂਜੀ ਸਰ, ਟਾਇਰ ਖਰਾਬ ਹੋ ਗਏ, ਟਾਇਰ ਫਟ ਗਏ ਸਾਰੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਹਾਲਤ ਕੀ ਹੈ।
ਇਹਨਾਂ ਜਿਹੜੇ ਸਿਵਲ ਹਸਪਤਾਲ ਨਾਭਾ ਵਿੱਚ ਐਂਬੂਲੈਂਸ ਤਾਂ ਹੈਗੀਆਂ ਪਰ ਡਰਾਈਵਰ ਨਹੀਂ ਹੈ, ਜੋ ਕਿ ਜੋ ਸਾਡੇ ਅਸੀਂ ਇਹ ਸਿਵਲ ਸਰਜਨ ਉੱਥੋਂ ਉੱਪਰੋਂ ਸਾਨੂੰ ਪੋਸਟਿੰਗ ਹੋ ਕੇ ਆਏਗੀ ਡਰਾਈਵਰ ਦੀ, ਫਿਰ ਇਹ ਹੋ ਚੱਲਣਗੇ।
ਮੈਡਮ, ਇਹ ਐਂਬੂਲੈਂਸ ਨਵੀਆਂ ਨੇ ਬਿਲਕੁਲ?
ਨਹੀਂ, ਇੱਕ ਐਂਬੂਲੈਂਸ ਦੋ ਹਜ਼ਾਰ ਬਾਈ 'ਚ ਆਈ ਸੀ, ਇੱਕ ਪਹਿਲਾਂ ਦੀ ਹੈ।
ਅੱਛਾ ਜੀ, ਲੇਕਿਨ ਡਰਾਈਵਰ ਤੋਂ ਬਿਨਾਂ ਫਿਰ ਐਂ ਖੜੀਆਂ, ਲੋਕ ਮਰੀਜ਼ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਨੇ ਸਰ?
ਅਸੀਂ ਹੈਗੇ ਇੱਕ ਸੌ ਅੱਠ ਐਂਬੂਲੈਂਸ ਦੀ ਸਹਾਇਤਾ ਲਿੱਤੀ ਹੋਈ ਹੈ, ਇੱਕ ਸੌ ਅੱਠ ਐਂਬੂਲੈਂਸ ਸਾਡੀ ਜਾਂਦੀ ਹੈ, ਉਹਨਾਂ ਨੂੰ ਅਸੀਂ ਉਰੇ ਰੂਮ ਵੀ ਦਿੱਤਾ ਹੋਇਆ।
ਨਹੀਂ, ਮਰੀਜ਼ਾਂ ਨੂੰ ਇਹ ਕ- ਕਹਿ ਰਿਹਾ ਵੀ ਪ੍ਰਾਈਵੇਟ ਵੀ ਸਾਨੂੰ ਐਂਬੂਲੈਂਸ ਕਰਨੀ ਪੈ ਰਹੀ ਹੈ, ਜੇ ਸਰਕਾਰੀ ਐਂਬੂਲੈਂਸ ਦੇ ਵਿੱਚ ਡਰਾਈਵਰ ਮਿਲ ਜੇ, ਤੁਸੀਂ ਆਪਣੇ ਤੌਰ ਤੇ ਕੋਈ ਭਰਤੀ ਨਹੀਂ ਰੱਖ ਸਕਦੇ?
ਨਹੀਂ, ਅਸੀਂ ਆਪਣੇ ਤੌਰ 'ਤੇ ਨਹੀਂ, ਉੱਪਰੋਂ ਹੀ ਸਾਨੂੰ ਭਰਤੀ ਹੋ ਕੇ ਆਏਗੀ।
ਇਹ ਇਹਦੇ ਕੋਈ
ਇਸ ਬਾਰੇ ਅਸੀਂ ਸਿਵਲ ਸਰਜਨ ਸਰ ਨੂੰ ਜਾਣੂ ਕਰਵਾਇਆ ਹੋਇਆ।